ਮੋਹਿਓ ਗੁਰ ਮੋਹਨ। ਸਤਿਗੁਰੂ ਦੇ ਦੀਦਾਰ ਕਰਕੇ ਮਨ ਵਿਸਮਾਦ ਵਿੱਚ ਚਲਿਆ ਜਾਂਦਾ ਹੈ। ਵਿਸਮਾਦ ਤੋਂ ਭਾਵ ਹੈ ਉਹ ਅਵਸਥਾ ਜਿੱਥੇ ਬਿਲਕੁਲ ਆਨੰਦ ਖੇੜਾ ਬਣਿਆ ਰਹਿੰਦਾ ਹੈ, ਉਹ ਆਨੰਦ ਜਾਂਦਾ ਨਹੀਂ ਸਾਡੇ ਕੋਲੋਂ। ਉਹ ਚਾਅ, ਉਹ ਖੇੜਾ ਫਿਰ ਕਦੇ ਨਹੀਂ ਉਸ ਮਨੁੱਖ ਕੋਲੋਂ ਦੂਰ ਹੁੰਦਾ ਸੰਗਤ ਜੀ, ਜਿਸ ਨੂੰ ਇਹ ਵਿਸਮਾਦ ਦੀ ਅਵਸਥਾ ਮਿਲ ਜਾਂਦੀ ਹੈ। ਹੋਰ ਕੋਈ ਵਿਸਮਾਦ ਦੀ ਅਵਸਥਾ ਨਹੀਂ। ਆਪਾਂ ਦੁਨੀਆ ਤੇ ਜਾਂਦੇ ਹਾਂ, ਤੁਸੀਂ ਸੈਰ ਕਰਨ ਜਾਂਦੇ ਹੋ, ਗੱਲ ਅਲੱਗ ਹੈ, ਕਿਤੇ ਬਾਹਰ ਚਲੇ ਜਾਂਦੇ ਹੋ, ਕਿਤੇ ਇੱਧਰ ਚਲੇ ਜਾਂਦੇ ਹੋ, ਪਰ ਉਹ ਪੂਰਨ ਸੁੱਖ ਨਹੀਂ ਮਿਲੇਗਾ, ਪੂਰਨ ਆਨੰਦ ਨਹੀਂ ਮਿਲੇਗਾ ਉਹ ਜਗ੍ਹਾ ਤੇ ਜਾ ਕੇ ਤੁਹਾਨੂੰ ਕਦੇ ਵੀ। ਹਾਂ, ਵੈਸੇ ਸੈਰ ਕਰ ਸਕਦੇ ਹੋ, ਜਾਣਕਾਰੀ ਮਿਲ ਸਕਦੀ ਹੈ ਤੁਹਾਨੂੰ, ਪਰ ਜੇ ਤੁਸੀਂ ਇਹ ਗੱਲ ਆਖੋ ਨਾ ਵੀ ਉੱਥੋਂ ਸਾਨੂੰ ਸਾਡਾ ਮਨ ਹੈ ਜਿਹੜਾ ਚੜ੍ਹਦੀ ਕਲਾ 'ਚ ਹੋ ਜਾਏ, ਮਨ ਸਦਾ ਹੀ ਕਿਤੇ ਰੋਗ ਸੋਗ 'ਚ ਨਾ ਜਾਏ, ਤਾਂ ਇਹ ਨਹੀਂ ਹੋ ਸਕਦਾ। ਇਹ ਉਦੋਂ ਹੋਵੇਗਾ ਜਦੋਂ ਗੁਰੂ ਦੇ ਦੀਦਾਰ ਹੋ ਜਾਂਦੇ ਨੇ, ਜਦੋਂ ਸ਼ਬਦ ਦਾ ਰਸ ਆ ਜਾਂਦਾ ਹੈ, ਜਦੋਂ ਉਸ ਸੱਚ ਵਿੱਚ ਮਨ ਲੀਨ ਹੋ ਜਾਂਦਾ ਹੈ। ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਫਿਰ ਘਰੇ ਬੈਠਿਆਂ ਵੀ ਮਨ ਚੜ੍ਹਦੀ ਕਲਾ 'ਚ ਰਹਿੰਦਾ ਹੈ। ਜਿੱਥੇ ਵੀ ਜਾਓਗੇ ਮਨ 'ਚ ਖੇੜਾ ਬਣਿਆ ਰਹਿੰਦਾ ਹੈ, ਵਿਸਮਾਦ ਦੀ ਅਵਸਥਾ ਪ੍ਰਾਪਤ ਹੋ ਜਾਂਦੀ ਹੈ। ਇੱਕ ਓੰਕਾਰ ਦੇ ਵਿੱਚ ਮਨ ਹੈ ਜਿਹੜਾ ਲੀਨ ਹੋ ਜਾਂਦਾ ਹੈ, ਫਿਰ ਉਹ ਸਦਾ ਹੀ ਚੜ੍ਹਦੀ ਕਲਾ ਹੈ। ਤੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਜੋਤ, ਉਹਨਾਂ ਦੇ ਦਸਵੇਂ ਸਰੂਪ, ਸ਼ਬਦ ਅਵਤਾਰ ਸਾਹਿਬ ਸੱਚੇ ਪਾਤਸ਼ਾਹ ਕਲਗੀਆਂ ਵਾਲੇ ਸ਼ਹਿਨਸ਼ਾਹ ਆਲਮ, ਹੱਕ ਹੱਕ ਅੰਦੇਸ਼ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ, ਸਾਹਿਬ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਅਵਤਾਰ ਦਿਹਾੜਿਆਂ ਨੂੰ ਮੁੱਖ ਰੱਖਦਿਆਂ ਹੋਇਆਂ ਆਪਾਂ ਕਈ ਰੋਜ਼ ਹੋ ਗਏ ਨੇ, 11 ਤਰੀਕ ਤੋਂ ਲੈ ਕੇ ਸੰਗਤ ਜੀ ਅੱਜ 4 ਜਨਵਰੀ ਹੋ ਗਈ ਹੈ। ਇਸੇ ਤਰ੍ਹਾਂ ਸਤਿਗੁਰ ਦੀ ਕਿਰਪਾ ਸਦਕਾ ਹਾਜ਼ਰੀਆਂ ਭਰ ਰਹੇ ਹਾਂ। ਬੜੀ ਹੀ ਭਾਵਨਾ ਦੇ ਨਾਲ ਆਪ ਸਾਰੀ ਸੰਗਤ ਨੇ, ਬੜੀ ਸ਼ਰਧਾ ਨਾਲ ਆਪ ਜੀ ਨੇ ਹਾਜ਼ਰੀਆਂ ਭਰੀਆਂ ਨੇ। ਸੰਗਤ ਜੀ, ਇੰਨੀਆਂ ਲੰਮੀਆਂ ਪ੍ਰਭਾਤ ਫੇਰੀਆਂ ਮੈਨੂੰ ਤਾਂ ਸ਼ਾਇਦ ਨਹੀਂ ਲੱਗਦਾ ਕਿਤੇ ਚੱਲਦੀਆਂ ਹੋਣ, ਪਰ 10 ਸਾਲ ਸਾਨੂੰ ਵੀ ਹੋ ਗਏ ਨੇ ਤੁਹਾਡੇ ਨਾਲ ਜੁੜਿਆਂ ਨੂੰ। ਬੜੇ ਪਿਆਰ ਨਾਲ ਸੇਵਾਦਾਰ ਵੀਰ ਬੜੀ ਬਾਖੂਬੀ ਡਿਊਟੀ ਨਿਭਾਉਂਦੇ ਹੋ ਤੁਸੀਂ ਆਪਣੀ, ਬੜੇ ਅਨੁਸ਼ਾਸਨ ਦੇ ਨਾਲ, ਸਤਿਗੁਰ ਦੀ ਰਹਿਮਤ ਸਦਕਾ ਬੜੇ ਹੀ ਅਨੁਸ਼ਾਸਨ ਦੇ ਨਾਲ ਇਹ ਪ੍ਰਭਾਤ ਫੇਰੀਆਂ ਹੁੰਦੀਆਂ ਨੇ। ਇਸ ਵਾਰ ਵੀ ਸਤਿਗੁਰ ਜੀ ਨੇ ਕਿਰਪਾ ਕੀਤੀ ਹੈ, ਨਿਰਵਿਘਨ ਸਹਿਤ ਪ੍ਰਭਾਤ ਫੇਰੀਆਂ ਵਿੱਚ ਹਾਜ਼ਰੀਆਂ ਆਪਾਂ ਭਰੀਆਂ ਨੇ। ਸਤਿਗੁਰੂ ਜੀ ਨੇ ਨਿਰਵਿਘਨ ਸਹਿਤ ਇਹ ਕਾਰਜ ਸਾਡੇ ਤੋਂ ਕਰਵਾਇਆ। ਤਾਂ ਅਸੀਂ ਧੰਨਤਾ ਦੇ ਯੋਗ ਹਾਂ ਸੇਵਾਦਾਰ ਵੀਰਾਂ ਦੇ। ਬੜੇ ਹੀ ਅਨੁਸ਼ਾਸਨ ਦੇ ਨਾਲ ਫਿਰ ਦੇਖੋ ਪ੍ਰਭਾਤ ਫੇਰੀ ਲੈ ਕੇ ਆਉਣੀ, ਘਰ 'ਚ ਪਹੁੰਚਣਾ, ਫਿਰ ਉੱਥੇ ਬੈਠ ਕੇ ਇੰਨੀ ਸ਼ਰਧਾ ਨਾਲ ਕੀਰਤਨ ਸਰਵਣ ਕਰਨਾ, ਇਹ ਸਤਿਗੁਰ ਦੀ ਕਿਰਪਾ ਹੈ। ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਆਪ ਜੀ ਨੂੰ ਇਸ ਪ੍ਰਭਾਤ ਫੇਰੀਆਂ ਦਾ ਫਲ ਪ੍ਰਾਪਤ ਹੋਵੇ। ਅਸੀਂ ਧੰਨਵਾਦ ਕਰਦੇ ਹਾਂ ਪ੍ਰਭਾਤ ਫੇਰੀ ਸੇਵਾ ਸੁਸਾਇਟੀ ਦਾ, ਆਪ ਸਾਰੀ ਸੰਗਤਾਂ ਦਾ। ਸੋ ਸਾਨੂੰ ਜੋ ਸੇਵਾਦਾਰ ਵੀਰਾਂ ਨੇ, ਪ੍ਰਬੰਧਕ ਵੀਰਾਂ ਨੇ ਹੁਕਮ ਕੀਤਾ ਹੈ, ਅਸੀਂ ਸਤਿਗੁਰ ਦੀ ਕਿਰਪਾ ਸਦਕਾ ਹਾਜ਼ਰੀ ਭਰੀ ਹੈ।
ਕਈ ਰੋਜ਼ ਹੋ ਗਏ ਨੇ, ਦਾਸ ਕੋਲੋਂ ਹਾਜ਼ਰੀ ਭਰਦਿਆਂ ਕੋਲੋਂ, ਕੀਰਤਨ ਕਰਦਿਆਂ ਕੋਲੋਂ, ਗੁਰਮਤਿ ਵਿਚਾਰਾਂ ਕਰਦਿਆਂ ਕੋਲੋਂ, ਇੱਕ ਨਹੀਂ ਅਨੇਕਾਂ ਤਰ੍ਹਾਂ ਦੀਆਂ ਭੁੱਲਾਂ ਗਲਤੀਆਂ ਸੰਗਤ ਜੀ ਹੋ ਗਈਆਂ ਹੋਣਗੀਆਂ। ਗੁਰੂ ਅਤੇ ਗੁਰੂ ਕੀ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ। ਆਪ ਸਾਰੀ ਸੰਗਤ ਨੂੰ ਇਸੇ ਤਰ੍ਹਾਂ ਸੇਵਾਦਾਰ ਵੀਰਾਂ ਨੂੰ, ਸਾਡੇ ਹੈੱਡ ਗ੍ਰੰਥੀ ਸਤਿਕਾਰਯੋਗ ਬਾਬਾ ਕ੍ਰਿਸ਼ਨ ਸਿੰਘ ਜੀ ਬੜੀ ਹੀ ਭਾਵਨਾ ਨਾਲ, ਬੜੀ ਚੜ੍ਹਦੀ ਕਲਾ ਨਾਲ, ਅਨੁਸ਼ਾਸਨ ਦੇ ਨਾਲ ਇਹ ਵੀ ਡਿਊਟੀ ਕਰਦੇ ਨੇ। ਡਿਊਟੀ ਉਹੀ ਹੁੰਦੀ ਜਿਹੜੀ ਇਮਾਨਦਾਰੀ ਨਾਲ ਕੀਤੀ ਜਾਵੇ। ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਇਹਨਾਂ ਤੋਂ ਵੀ ਇਸੇ ਤਰ੍ਹਾਂ ਸੇਵਾ ਲੈਂਦੇ ਰਹਿਣ। ਗੁਰੂ ਮਹਾਰਾਜ ਇਹਨਾਂ ਨੂੰ ਸਿਹਤਯਾਬੀ ਬਖਸ਼ਿਸ਼ ਕਰਨ, ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨ, ਇਹ ਵੀ ਕੌਮ ਦੀ ਸੇਵਾ ਕਰਦੇ ਰਹਿਣ। ਅਤੇ ਅਸੀਂ ਪਰਿਵਾਰਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਸੇਵਾ ਲੈਂਦੇ ਨੇ। ਪ੍ਰਭਾਤ ਫੇਰੀ ਵੀ ਸੰਗਤ ਜਿਹੜੀ ਹੈ ਉਹ ਸੰਗਤ ਦੀ ਸੇਵਾ ਕਰਦੇ ਨੇ, ਉਹਨਾਂ ਗੁਰਮੁਖ ਪਰਿਵਾਰਾਂ ਦਾ ਵੀ ਧੰਨਵਾਦ ਹੈ। ਗੁਰੂ ਮਹਾਰਾਜ ਸਭ ਦੀਆਂ ਮਨੋਕਾਮਨਾਵਾਂ ਸੰਪੂਰਨ ਕਰਨ, ਚੜ੍ਹਦੀਆਂ ਕਲਾਂ ਕਰਨ। ਸਾਰੇ ਹੀ ਸੰਗਤ ਨੂੰ ਅਸੀਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਅਵਤਾਰ ਦਿਹਾੜਿਆਂ ਦੀ ਲੱਖ ਲੱਖ ਵਧਾਈ ਦਿੰਦੇ ਹਾਂ। ਗੁਰੂ ਮਹਾਰਾਜ ਕਿਰਪਾ ਕਰਨ ਜੀ। ਆਓ ਸਾਰੇ ਆਪਾਂ ਸ਼ਬਦ ਨਾਲ ਜੁੜੀਏ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਜ਼ਰ ਕਰੇ।